ਇੱਕ ਲੜ ਛੱਡ ਦੇ ਗਾਨੀ ਦਾ ਵੇ ਝਗੜਾ ਬੁਰਾ ਜਨਾਨੀ ਦਾ। ਇੱਕ ਲੜ ਛੱਡ ਦੇ ਗਾਨੀ ਦਾ ਵੇ ਝਗੜਾ ਬੁਰਾ ਜਨਾਨੀ ਦਾ। ਰੋਂਦਾ ਨੰਬਰਦਾਰੀ ਨੂੰ ਵੇ ਰੋਂਦਾ ਜੈਲਦਾਰੀ ਨੂੰ, ਪੇਕੇ ਤੋਰਦੇ ਨਾਰੀ ਨੂੰ ਖੁੱਲੀਆਂ ਜ਼ੁਲਫਾਂ ਵਾਲੀ ਨੂੰ, ਪੇਕੇ ਤੋਰਦੇ ਨਾਰੀ ਨੂੰ ਵੇ ਖੁੱਲੀਆਂ ਜ਼ੁਲਫਾਂ ਵਾਲੀ ਨੂੰ। ਮੈਂ ਕਾਂਟੇ ਕਰਾਏ, ਉਹ ਵੀ ਚੱਕ ਡੱਬੇ ਵਿੱਚ ਪਾਏ, ਤੈਂ ਚੱਕ ਮਾਮਲੇ ਪਾਏ, ਮੇਰੇ ਮੁੜ ਕੇ ਹੱਥ ਨਾ ਆਏ। ਰੋਂਦਾ ਨੰਬਰਦਾਰੀ ਨੂੰ ਵੇ ਰੋਂਦਾ ਜੈਲਦਾਰੀ ਨੂੰ, ਪੇਕੇ ਤੋਰਦੇ ਨਾਰੀ ਨੂੰ ਖੁੱਲੀਆਂ ਜ਼ੁਲਫਾਂ ਵਾਲੀ ਨੂੰ, ਪੇਕੇ ਤੋਰਦੇ ਨਾਰੀ ਨੂੰ ਵੇ ਖੁੱਲੀਆਂ ਜ਼ੁਲਫਾਂ ਵਾਲੀ ਨੂੰ। ਇੱਕ ਲੜ ਛੱਡ ਦੇ ਗਾਨੀ ਦਾ ਵੇ ਝਗੜਾ ਬੁਰਾ ਜਨਾਨੀ ਦਾ। ਇੱਕ ਲੜ ਛੱਡ ਦੇ ਗਾਨੀ ਦਾ ਵੇ ਝਗੜਾ ਬੁਰਾ ਜਨਾਨੀ ਦਾ। ਮੈਨੂੰ ਹਾਰ ਪੇਕਿਆਂ ਨੇ ਪਾਇਆ, ਮੈਂ ਵੀ ਚੱਕ ਡੱਬੇ ਵਿੱਚ ਪਾਇਆ। ਮੈਨੂੰ ਹਾਰ ਪੇਕਿਆਂ ਨੇ ਪਾਇਆ, ਮੈਂ ਚੱਕ ਡੱਬੇ ਵਿੱਚ ਪਾਇਆ। ਤੂੰ ਕਨਗੋ ਨੂੰ ਲਿਆਇਆ, ਉਹਨੇ ਚੱਕ ਮਾਮਲਾ ਪਾਇਆ, ਬੇ ਮੇਰੇ ਮੁੜ ਕੇ ਹੱਥ ਨਾ ਆਇਆ। ਰੋਂਦਾ ਨੰਬਰਦਾਰੀ ਨੂੰ ਵੇ ਰੋਂਦਾ ਜੈਲਦਾਰੀ ਨੂੰ, ਪੇਕੇ ਤੋਰਦੇ ਨਾਰੀ ਨੂੰ ਖੁੱਲੀਆਂ ਜ਼ੁਲਫਾਂ ਵਾਲੀ ਨੂੰ, ਪੇਕੇ ਤੋਰਦੇ ਨਾਰੀ ਨੂੰ ਵੇ ਖੁੱਲੀਆਂ ਜ਼ੁਲਫਾਂ ਵਾਲੀ ਨੂੰ। ਇੱਕ ਲੜ ਦੇ ਦੇ ਗਾਨੀ ਦਾ, ਝਗੜਾ ਬੁਰਾ ਜਨਾਨੀ ਦਾ। ਇੱਕ ਲੜ ਦੇ ਦੇ ਗਾਨੀ ਦਾ ਵੇ ਝਗੜਾ ਬੁਰਾ ਜਨਾਨੀ ਦਾ। ਮੈਨੂੰ ਟਿੱਕਾ ਪੇਕਿਆਂ ਪਾਇਆ, ਮੈਂ ਚੱਕ ਬੰਦ ਡੱਬੇ ਵਿੱਚ ਪਾਇਆ। ਮੈਨੂੰ ਟਿੱਕਾ ਪੇਕਿਆਂ ਪਾਇਆ, ਮੈਂ ਚੱਕ ਬੰਦ ਡੱਬੇ ਵਿੱਚ ਪਾਇਆ। ਤੈਂ ਚੱਕ ਆਪਣੀ ਮਾਂ ਨੂੰ ਫੜਾਇਆ, ਉਹਨੇ ਚੱਕ ਨਣਦ ਨੂੰ ਪਾਇਆ। ਮੇਰੇ ਮੁੜ ਕੇ ਹੱਥ ਨਾ ਆਇਆ, ਵੇ ਮੇਰੇ ਮੁੜ ਕੇ ਹੱਥ ਨਾ ਆਇਆ। ਰੋਂਦਾ ਨੰਬਰਦਾਰੀ ਨੂੰ ਵੇ ਰੋਂਦਾ ਜੈਲਦਾਰੀ ਨੂੰ, ਪੇਕੇ ਤੋਰਦੇ ਨਾਰੀ ਨੂੰ ਖੁੱਲੀਆਂ ਜ਼ੁਲਫਾਂ ਵਾਲੀ ਨੂੰ, ਪੇਕੇ ਤੋਰਦੇ ਨਾਰੀ ਨੂੰ ਵੇ ਖੁੱਲੀਆਂ ਜ਼ੁਲਫਾਂ ਵਾਲੀ ਨੂੰ। ਇੱਕ ਲੜ ਛੱਡ ਦੇ ਗਾਨੀ ਦਾ, ਝਗੜਾ ਬੁਰਾ ਜਨਾਨੀ ਦਾ। ਇੱਕ ਲੜ ਛੱਡ ਦੇ ਗਾਨੀ ਦਾ ਵੇ ਝਗੜਾ ਬੁਰਾ ਜਨਾਨੀ ਦਾ। ਬੇ ਮੈਂ ਛਾਂਪ ਕਰਾਈ, ਤੇਰੀ ਭਾਬੋ ਚੜ੍ਹ ਕੇ ਆਈ। ਬੇ ਮੈਂ ਛਾਂਪ ਕਰਾਈ, ਤੇਰੀ ਭਾਬੋ ਚੜ੍ਹ ਕੇ ਆਈ। ਉਹਨੇ ਮੱਥੇ ਤੇ ਔੜੀ ਪਾਈ, ਤੇਰੀ ਸਿੱਖੀ ਸਿਖਾਈ ਆਈ। ਰੋਂਦਾ ਨੰਬਰਦਾਰੀ ਨੂੰ ਵੇ ਰੋਂਦਾ ਜੈਲਦਾਰੀ ਨੂੰ, ਪੇਕੇ ਤੋਰਦੇ ਨਾਰੀ ਨੂੰ ਖੁੱਲੀਆਂ ਜ਼ੁਲਫਾਂ ਵਾਲੀ ਨੂੰ, ਪੇਕੇ ਤੋਰਦੇ ਨਾਰੀ ਨੂੰ ਵੇ ਖੁੱਲੀਆਂ ਜ਼ੁਲਫਾਂ ਵਾਲੀ ਨੂੰ। ਇੱਕ ਲੜ ਛੱਡ ਦੇ ਗਾਨੀ ਦਾ ਵੇ ਝਗੜਾ ਬੁਰਾ ਜਨਾਨੀ ਦਾ। ਇੱਕ ਲੜ ਛੱਡ ਦੇ ਗਾਨੀ ਦਾ ਵੇ ਝਗੜਾ ਬੁਰਾ ਜਨਾਨੀ ਦਾ। ਬੇ ਮੈਂ ਸੂਟ ਸਮਾਇਆ, ਤੂੰ ਝੱਟ ਸੌਂਕਣ ਨੂੰ ਪਾਇਆ। ਬੇ ਮੈਂ ਸੂਟ ਸਮਾਇਆ, ਤੂੰ ਝੱਟ ਸੌਂਕਣ ਨੂੰ ਪਾਇਆ। ਉਹਦੇ ਨਖਰੇ ਹੇਠ ਨਾ ਆਇਆ।
ਰੋਂਦਾ ਨੰਬਰਦਾਰੀ ਨੂੰ ਵੇ ਰੋਂਦਾ ਜੈਲਦਾਰੀ ਨੂੰ, ਪੇਕੇ ਤੋਰਦੇ ਨਾਰੀ ਨੂੰ ਖੁੱਲੀਆਂ ਜ਼ੁਲਫਾਂ ਵਾਲੀ ਨੂੰ, ਵੇ ਪੇਕੇ ਤੋਰਦੇ ਨਾਰੀ ਨੂੰ ਖੁੱਲੀਆਂ ਜ਼ੁਲਫਾਂ ਵਾਲੀ ਨੂੰ, ਵੇ ਪੇਕੇ ਤੋਰਦੇ ਨਾਰੀ ਨੂੰ। ਇੱਕ ਲੜ ਛੱਡਦੇ ਗਾਨੀ ਦਾ ਵੇ ਝਗੜਾ ਬੁਰਾ ਜਨਾਨੀ ਦਾ। ਇੱਕ ਲੜ ਛੱਡਦੇ ਗਾਨੀ ਦਾ ਵੇ ਝਗੜਾ ਬੁਰਾ ਜਨਾਨੀ ਦਾ।